ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਕਹੋ ਟਲ ਗੁਰਸੇਵੀਐ ਐਨਸ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਇ ਓ ਵੈ ਸਿਫਤ ਕੋ ਸਮਦੀ ਨੂਰੇ ਅਰਸੋਂ ਕੁਰਸੋਂ ਚਟਿਐ ਤਉ ਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਹੈ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ ਜਿਸ ਪਾਸ ਬੈਠਿਆ ਸੋਹੀ ਹੈ ਸਬਨਾ ਦਾ ਵੀ ਸਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ ਅੱਜ ਆਪਾਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਮਹਲਾ 3ਾ ਸ੍ਰੀ ਗੁਰੂ ਅਮਰਦਾਸ ਜੀ ਦੇ ਮਕਾਰ ਬਿੰਦ ਚਾਰਨ ਕੀਤੀ ਹੋਈ ਬਾਣੀ ਦੇ ਸ਼ਬਦ ਅਰਥ ਕਰਨ ਦੀ ਇੱਕ ਨਿਮਾਣੀ ਜੀ ਕੋਸ਼ਿਸ਼ ਕਰਾਂਗੇ ਗੁਰੂ ਮਾਰਾ ਸੱਚੇ ਪਾਚਾ ਸਾਡੇ ਸਿਰ ਉੱਪਰ ਮੇਰਾ ਪਰਿਆ ਹੱਥ ਰੱਖਣ ਹਮੇਸ਼ਾ ਸਾਨੂੰ ਚੜ੍ਹਦੀ ਗਲਾ ਵਿੱਚ ਰੱਖਣ ਔਰ ਸਾਰੇ ਹੀ ਅਸੀਂ ਉਸ ਪਰਮਾਤਮਾ ਦੇ ਗੁਣ ਗਾਇਨ ਕਰਦੇ ਰਹੀਏ ਅਤੇ ਆਪਣੇ ਜੀਵਨ ਨੂੰ ਸਫਲ ਕਰੀਏ ਕਿਉਂਕਿ ਇਹ ਮਨੁੱਖਾ ਜਨਮਿਆ ਜਿਹਦੇ ਵਿੱਚ ਆਪਾਂ ਨਾਮ ਜਪ ਕੇ ਆਪਣੇ ਜੀਵਨ ਨੂੰ ਸੁਵਾਰ ਸਕਦੇ ਹਾਂ ਔਰ ਇਹ ਜਿਹੜੀ ਗੁਰਬਾਣੀ ਹੈ ਜੋ ਸਤਗੁਰਾਂ ਨੇ ਸਾਨੂੰ ਅਨਮੋਲ ਖਜ਼ਾਨਾ ਬਖਸ਼ਿਆ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਜੋ ਸਾਡੇ ਸਾਡੀ ਲੁਕਾਈ ਦੀ ਸਾਡੀ ਅਗਵਾਈ ਕਰਦੇ ਨੇ ਸਾਨੂੰ ਜੀਵਨ ਜਾਚ ਦੱਸਦੇ ਨੇ ਸਾਨੂੰ ਕਿਸ ਤਰ੍ਹਾਂ ਇਸ ਪਾਵਰ ਸਾਗਰ ਨੂੰ ਜਿਹੜਾ ਪਾਰ ਕਰਨਾ ਔਰ ਜੀਵਨ ਮੁਕਤ ਹੋਣਾ ਔਰ ਇਹਦੇ ਵਿੱਚ ਬੜੇ ਹੀ ਸੁੰਦਰ ਗੁਰੂ ਸਹਿਬਾਨਾ ਨੇ ਫਰਮਾਨ ਜਿਹੜੇ ਆ ਆਪਣੇ ਦੱਸੇ ਸਾਨੂੰ ਪੇਸ਼ ਕੀਤੇ ਆ ਗੁਰੂ ਸਾਹਿਬ ਫਰਮਾਉਂਦੇ ਆ ਗੁਰੂ ਅਮਰਦਾਸ ਜੀ ਕਿ ਸੰਤਾਂ ਨਾਲ ਵੈਰ ਕਮਾਉਂਦੇ ਦੁਸ਼ਟਾਂ ਨਾਲ ਮੋ ਪਿਆਰ ਅੱਗੇ ਪਿੱਛੇ ਸੁਖ ਨਹੀਂ ਮਰ ਜੰਮੇ ਵਾਰੂ ਵਾਰ ਕਹਿੰਦੇ ਤ੍ਰਿਸ਼ਨਾ ਕਦੇ ਨਾ ਬੁਝੀ ਦੁਬਿਦਾ ਹੋਈ ਕੁਵਾਰ ਮੂੰਹ ਕਾਲੇ ਤੇ ਨਿੰਦਕਾਂ ਤੇ ਤੇ ਸੱਚੇ ਦਰਬਾਰ ਨਾਨਕ ਨਾਮ ਵੇ ਹੋਣਿਆ ਨਾ ਉਰਵਾਰ ਨਾ ਪਾਰ ਐਸੇ ਸੋ ਨਿੰਜਾ ਅੰਗ ਤੇ ਜਿਹੜਾ ਵਾ ਆਪਣਾ ਸ਼ਬਦ ਜਿਹੜਾ ਵਾ ਇਹ ਦਰਜ ਹੈ ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਨਿੰਦਕ ਮਨੁੱਖ ਸੰਤ ਜਨਾਂ ਨਾਲ ਵੈਰ ਕਰਦੀ ਹੈ ਉਹਨਾਂ ਦੀ ਜਿਹੜੀ ਨਿੰਦਿਆ ਕਰਦੇ ਆ ਉਹਨਾਂ ਦੇ ਖਿਲਾਫ ਬੋਲਦੇ ਆ ਮਤਲਬ ਹੁਣ ਅਸੀਂ ਫੁੱਲ ਨੂੰ ਫੁੱਲ ਕਹੀਏ ਤੇ ਉਹਦੀ ਸੋਭਾ ਹੁੰਦੀ ਸੋਹਣਾ ਕਿੰਨਾ ਫੁੱਲਿਆ ਕਿੰਨਾ ਸੋਹਣਾ ਇਨਸਾਨ ਆ ਇਸ ਕਰਕੇ ਚੰਗੇ ਇਨਸਾਨ ਦੀ ਸਿਫਤ ਕਰਨੀ ਚਾਹੀਦੀ ਹੈ ਪਰ ਜਿਹੜੇ ਬੁਰੇ ਲੋਕ ਆ ਬੁਰੀ ਦ੍ਰਿਸ਼ਟੀ ਵਾਲੇ ਜਾਂ ਮਾੜੀ ਸੋਚ ਵਾਲੇ ਉਹ ਚੰਗੇ ਨੂੰ ਵੇਖ ਨਹੀਂ ਜਰਦੇ ਉਹ ਉਹਦੀ ਵੀ ਜਿਹੜੀ ਆ ਨਿੰਦਿਆ ਕਰਦੇ ਆ ਤੇ ਹੁਣ ਅਸੀਂ ਜੇਕਰ ਫੁੱਲ ਨੂੰ ਕੰਡਾ ਕਵਾਂਗੇ ਤੇ ਉਹ ਜਿਹੜਾ ਵਾ ਇਕ ਤਈਓ ਕੋਈ ਮੰਨਣ ਲਈ ਤਿਆਰ ਨਹੀਂ ਹੋਏਗਾ ਕਿਉਂਕਿ ਉਹ ਆਪਣੇ ਆਪ ਵਿੱਚ ਫੋਲੇਆ ਤੇ ਦੂਜਾ ਇਹ ਆ ਕਿ ਉਹਦੀ ਜਿਹੜੀ ਆ ਆਪਾਂ ਜਦੋਂ ਨਿੰਦਿਆ ਕਰਦੇ ਆ ਤੇ ਉਹ ਸਾਡਾ ਅਸੀਂ ਝੂਠੇ ਹੁੰਨੇ ਆ ਸਾਡੀ ਜਿਹੜੀ ਆ ਉਹ ਇਹਦੇ ਨਾਲ ਸਾਡੇ ਤੇ ਪਾਪ ਚੜਦਾ ਪਰ ਕੀ ਕਰਦੇ ਮਨਮੁਖ ਮਨੁਖ ਜਿਹੜੇ ਆਪਣੇ ਮਨ ਦੀ ਸੁਣਦੇ ਆ ਸੰਤਾਨ ਅਲਵੈਰ ਕਮਾਮ ਦੇ ਦੁਸ਼ਟਾਂ ਨਾਲ ਮੋਹ ਪਿਆਰ ਅੱਗੇ ਪਿੱਛੇ ਸੁਖ ਨਹੀਂ ਮਰ ਜਮੇ ਵਾਰੋ ਵਾਰ ਤ੍ਰਿਸ਼ਨਾ ਕਦੇ ਨਾ 부ਜਈ ਦੁਬਦਾ ਹੋਈ ਖਵਾਰ ਮੋ ਕਾਲੀ ਤਿਨ ਨਿੰਦਕਾਂ ਤੇ ਤੇ ਸੱਚੇ ਦਰਬਾਰ ਨਾਨਕ ਨਾਮ ਵਿਹੋਣਿਆ ਨਾ ਉਰਵਾਰ ਨਾ ਪਾਰ ਨਿੰਦਕ ਮਨੋਕ ਸੰਤ ਜਨ ਨਾਲ ਵੈਰ ਕਰਦੇ ਹਨ ਤੇ ਦੁਰਜਨਾਂ ਨਾਲ ਮੋ ਪਿਆਰ ਕਰਦੇ ਹਨ ਉਹਨਾਂ ਨੂੰ ਲੋਕ ਪਰਲੋਕ ਵਿੱਚ ਕਿਤੇ ਵੀ ਸੁੱਖ ਨਹੀਂ ਮਿਲਦਾ ਨਾ ਉਹਨਾਂ ਨੂੰ ਇਸ ਦੁਨੀਆ ਵਿੱਚ ਮਿਲਦਾ ਨਾ ਜਿਹੜੀ ਅਗਲੀ ਦੁਨੀਆ ਵਿੱਚ ਕਹਿੰਦੇ ਜਦੋਂ ਮਰਨ ਪਰੰਤ ਇਸ ਸੰਸਾਰ ਤੋਂ ਕੁਝ ਕਰਦਾ ਵਾ ਉਸ ਵੇਲੇ ਉਹਨੂੰ ਜਿਹੜਾ ਕੋਈ ਸੁੱਖ ਮਿਲਦਾ ਇਸ ਕਰਕੇ ਜੋ ਗੁਰੂ ਪਿਆਰਿਓ ਜਿਹੜੇ ਸੰਤ ਜਨ ਲੋਕ ਆ ਉਹਨਾਂ ਦੀ ਜਿਹੜੀ ਨਿੰਦਿਆ ਕਰਕੇ ਸਾਡੇ ਆਪਣੇ ਆਪ ਦੀ ਪਾਰ ਚੜਦਾ ਵਾ ਉਹਨਾਂ ਨੂੰ ਲੋਕ ਪਰਲੋਕ ਵਿੱਚ ਕਿਤੇ ਵੀ ਸੁੱਖ ਨਹੀਂ ਮਿਲਦਾ ਕੜੀ ਮੁੜੀ ਦੁਬਦਾ ਵਿੱਚ ਖਵਾਰ ਹੋ ਕੇ ਜੰਮਦੇ ਮਰਦੇ ਆ ਰੋਜ਼ ਰੋਂਦੇ ਕਰ ਲਾਉਂਦੇ ਆ ਕਈ ਵਾਰੀ ਉਹਨਾਂ ਨੂੰ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਕਸ਼ਟ ਮਿਲਦੇ ਆ ਖਵਾਰ ਹੁੰਦੇ ਆ ਹੁਣ ਵੇਖੋ ਅਸੀਂ ਜਾਣਨ ਨੂੰ ਜੇਕਰ ਚੰਦਰਮਾ ਨੂੰ ਜਿਹੜਾ ਵਾ ਉਹਨੂੰ ਅਸੀਂ ਕੋਈ ਹੋਰ ਨਾਮ ਲਾਵਾਂਗੇ ਉਹਦਾ ਮੰਨ ਲਓ ਅਸੀਂ ਉਹਨੂੰ ਚੰਦਰਮਾ ਨੂੰ ਅਸੀਂ ਕੋਈ ਵਕਰਾ ਆਪਣਾ ਨਾਮ ਦਵਾਂਗੇ ਕਿ ਉਹ ਆ ਜਿਵੇਂ ਕਹਿ ਸਕਦੇ ਆ ਇਹ ਸੂਰਜ ਦਾ ਗੋਲਾ ਤੇ ਕਿਸੇ ਨੇ ਕਹਣਾ ਨਹੀਂ ਇਹ ਚੰਦਰਮਾ ਵਾਂ ਇਹ ਸੂਰਜ ਨਹੀਂ ਹੈ ਇਹਦਾ ਕੰਮ ਹੈ ਚਾਨਣੀ ਵਖੇਰਨਾ ਇਹ ਠੰਡਕ ਦਾ ਪ੍ਰਤੀਕ ਹੈ ਸੂਰਜ ਜਿਹੜਾ ਵਾ ਉਹ ਗਰਮੀ ਦਾ ਪ੍ਰਤੀਕ ਹੈ ਉਹਨੇ ਸਾਨੂੰ ਤਪਸ਼ ਦੇਣੀ ਹੈ ਉਹਨੇ ਸਾਨੂੰ ਨਿਗ੍ਹਾ ਦੇਣਾ ਸਾਲ ਦੇ ਵਿੱਚ ਔਰ ਗਰਮੀਆਂ ਦੇ ਵਿੱਚ ਉਹਨੇ ਜਿਹੜਾ ਸਾਨੂੰ ਗਰਮੀ ਦੇਣੀ ਆ ਬਹੁਤ ਜ਼ਿਆਦਾ ਤਪਸ਼ ਦੇਣੀ ਆ ਔਰ ਇਸੇ ਤਰ੍ਹਾਂ ਜਿਹੜੇ ਭਗਤ ਜਨ ਲੋਕ ਆ ਉਹ ਸਾਨੂੰ ਠੰਡਕ ਦਿੰਦੇ ਸਾਡੇ ਮਨ ਨੂੰ ਨਿਰਮਲ ਕਰਦੇ ਆ ਉਹ ਨਾਲ ਦੀ ਸੰਗਤ ਕਰਨ ਦੇ ਨਾਲ ਸਾਡੇ ਮਨ ਵਿੱਚ ਸਹਜ ਆਉਂਦਾ ਨਿਮਰਤਾ ਆਉਂਦੀ ਹੈ ਅਸੀਂ ਇੱਕ ਦੂਜੇ ਦੇ ਨਾਲ ਪ੍ਰੇਮ ਭਾਵਨਾ ਨਾਲ ਹੀ ਨੇ ਇਸੇ ਤਰ੍ਹਾਂ ਹੀ ਕਹਿੰਦੇ ਨੇ ਕਿ ਅੱਗੇ ਪਿੱਛੇ ਜਿਹੜੇ ਸੁਖ ਨਹੀਂ ਮਰ ਜਮੇ ਵਾਰੂ ਵਾਰ ਸੰਤਾਂ ਨਾਲੋਂ ਵੈਰ ਕਰਦੇ ਮਨਮੁਨੋਕ ਮਨਮੁਨੋਕ ਤੇ ਦੁਸ਼ਟਾਂ ਦੇ ਨਾਲ ਪੈੜੇ ਕੇ ਬੰਦਿਆਂ ਨਾਲ ਮਾੜੀ ਸੋਚ ਵਾਲਿਆਂ ਨਾਲ ਮੋਹ ਪਿਆਰ ਕਰਦੇ ਅੱਗੇ ਪਿੱਛੇ ਸੁਖ ਨਹੀਂ ਨਾ ਅੱਗੇ ਸੁਖਿਆ ਨਾ ਨੂੰ ਪਿੱਛੇ ਸੁਖਿਆ ਜਾਣੀ ਕਿ ਉਹਨਾਂ ਦਾ ਦੋਹੀ ਜਹਾਨੀ ਜਿਹੜਾ ਵਾ ਕਿਤੇ ਵੀ ਕੋਈ ਸੁੱਖ ਨਹੀਂ ਮਿਲਣਾ ਤੇ ਬਾਰ ਬਾਰੋ ਵਾਰ ਕਈ ਵਾਰੀ ਡਾੜੀ ਚ ਜੰਮਦੇ ਕਈ ਵਾਰੀ ਡਾੜੀ ਚ ਮਰਦੇ ਔਰ ਉਹंदे ਕਰ ਲਾਉਂਦੇ ਆ ਜਿੰਦਗੀ ਦੇ ਤੰਗ ਆਈ ਹੁੰਦੀ ਆ ਔਰ ਹਲਤ ਦੇ ਪਲਤ ਦੋ ਜਿਹੜੇ ਆ ਇਹ ਜਹਾਨ ਬਣਾਏ ਜਿਹੜੇ ਜਿਵੇਂ ਸੰਸਾਰ ਦੇ ਦੱਸਿਆ ਗਿਆ ਵਾ ਕਿ ਧਰਮ ਗ੍ਰੰਥਾਂ ਦੇ ਵਿੱਚ ਕਹਿੰਦੇ ਨਾ ਉਹਨਾਂ ਨੂੰ ਇੱਥੇ ਸੁੱਖ ਅਤੇ ਨਾ ਅੱਗੇ ਇੱਥੇ ਆਪਾਂ ਇਹ ਵੀ ਲੈ ਸਕਦੇ ਆ ਕਿ ਉਸ ਇਨਸਾਨ ਨੂੰ ਜ਼ਿੰਦਗੀ ਵਿੱਚ ਕੋਈ ਸੁੱਖ ਨਹੀਂ ਮਿਲ ਸਕਦਾ ਜਿਹੜਾ ਦੁਸ਼ਟ ਆ ਜਿਹੜਾ ਦੁਸ਼ਟਾਂ ਨਾਲ ਪਿਆਰ ਕਰਦੀ ਹੈ ਠੀਕ ਹੈ ਕਿ ਕੁਝ ਟਾਈਮ ਉਹਨਾਂ ਦਾ ਸੁੱਖ ਆ ਲੰਘ ਜਾਂਦਾ ਪਰ ਅੰਤ ਤੋ ਜਿਹੜਾ ਵਾ ਉਹਨਾਂ ਦਾ ਜਿਹੜਾ ਮਾੜਾ ਹੁੰਦਾ ਵਾ ਕਿਉਂਕਿ ਨੇਸ਼ਾਂ ਜਿਹੜੀ ਰੋਹਾਨੀ ਖੁਸ਼ੀ ਆ ਉਹ ਚੰਗੇ ਕੰਮ ਕਰਨ ਦੇ ਨਾਲ ਹੀ ਮਿਲਦੀ ਹੈ ਮਾੜੇ ਕੰਮ ਕਰਨ ਦੇ ਨਾਲ ਜਿਹੜੀ ਆ ਉਹ ਥੋੜਾ ਟਾਈਮ ਤਜੂਰ ਖੁਸ਼ੀ ਮਿਲਦੀ ਆ ਪਰ ਬਾਅਦ ਦੇ ਵਿੱਚ ਬੰਦਾ ਰੋਂਦਾ ਕਰ ਲੌਂਦਾ ਔਰ ਘਰ ਦੇ ਵੀ ਜਿਹੜੇ ਆ ਜਿਹੜੇ ਉਹ ਵੀ ਉਹਦੀ ਕਦਰ ਨਹੀਂ ਕਰਦੇ ਪਾ ਜੋ ਮਰਜੀ ਕਰਦਾ ਫਿਰ ਤੇ ਬਾਹਰੋਂ ਵੀ ਉਹਨੂੰ ਫਟਕਾਰਾਂ ਮਿਲਦੀਆਂ ਘਰੋਂ ਵੀ ਜਿਹੜਾ ਵਾ ਜੋ ਮਰਜੀ ਲਈ ਆਵੇ ਉਹ ਉਹ ਗਾੜੀਆਂ ਜਿਹੜਾ ਵਾ ਬਾਅਦ ਦੇ ਵਿੱਚ ਜਿਹੜਾ ਉਹਦਾ ਕੋਈ ਬੋਲਣੀ ਪੈਂਦਾ ਕਹਿੰਦੇ ਪਾਵਿਆ ਇਸ ਕਰਕੇ ਚੰਗੇ ਕਰਮ ਕਰਨੇ ਚਾਹੀਦੇ ਆ ਚੰਗੇ ਨਿਸਾਨਾਂ ਦੀ ਸੰਗਤ ਕਰਨੀ ਚਾਹੀਦੀ ਆ ਜਿਹੜੇ ਸਾਥ ਜਨਮ ਲੋਕਿਆ ਉਹਨਾਂ ਦੀ ਜੇ ਆਪਾਂ ਸੰਗਤ ਕਰਾਂਗੇ ਸਾਡਾ ਜੀਵਨ ਜਿਹੜਾ ਵਾ ਉਹ ਖੁਸ਼ਮਈ ਹੋਵੇਗਾ ਔਰ ਸਾਨੂੰ ਜੀਵਨ ਵਿੱਚ ਆਨੰਦ ਵੀ ਆਵੇਗਾ ਪਰ ਅਸੀਂ ਕਰਜੁਗੀ ਜੀਵਿਆਂ ਇਸ ਜੀਵ ਸੰਜੋਗ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਮਾਇਆ ਕੱਤਰ ਕਰਨ ਵਿੱਚ ਲੱਗੇ ਹੋਏ ਆਂ ਔਰ ਅਸੀਂ ਦੁਸ਼ਟਪੁਣਾ ਜਿਹੜਾ ਵਾ ਉਹ ਬਣਾ ਲੀਨੇ ਆਂ ਪਾਪ ਦੀ ਕਮਾਈ ਕਰਦੇ ਆਂ ਔਰ ਗਲਤ ਰਾਹ اختیار ਕਰਕੇ ਕਿਸੇ ਨਾ ਕਿਸੇ ਤਰ੍ਹਾਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ ਆਂ ਤੇ ਬਾਅਦ ਦੇ ਵਿੱਚ ਜਿਹੜੀ ਸਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਦੁਸ਼ਟ ਜਿਹੜੇ ਮਨੁੱਖ ਆ ਉਹਨਾਂ ਦੇ ਨਾਲ ਜਿਹੜਾ ਵਾ ਮਨਮਨੁੱਖ ਜਿਹੜੇ ਮਨਮੁੱਖ ਜਿਹੜੇ ਬੰਦੇ ਆ ਉਹ ਪ੍ਰੇਮ ਪਿਆਰ ਕਰਦੇ ਤ੍ਰਿਸ਼ਨਾ ਕਦੇ ਨਾ 부ਝੀ ਦੁਬਦਾ ਹੋਇ ਖਵਾਰ ਕਹਿੰਦੇ ਤ੍ਰਿਸ਼ਨਾ ਕਦੀ ਨਹੀਂ 부ਝਦੀ ਜੇ ਸਾਡੇ ਕੋਲ 4 ਪੈਸੇ ਆ ਗਏ ਅਸੀਂ 8 ਦੀ ਗੱਲ ਕਰਦੇ ਆ 8 ਆ ਜਾਣ 16 ਦੀ ਗੱਲ ਕਰਦੇ ਆ 16 ਆ ਜਾਣ 32 32 64 ਜਾਨੀ ਕਿ ਗਾਂ ਤੋਂ ਗਾਂ ਇਹ ਸਾਡੀ ਜਿਹੜੀ ਤ੍ਰਿਸ਼ਨਾ ਕਦੇ ਨਹੀਂ ਬੁਝਦੀ ਬਿਨਾ ਸੰਤੋਖ ਨਹੀਂ ਕੋ ਰਾਜੇ ਸੁਪਨ ਮਨੋਰਥ ਬਿਰਤੀ ਸੰਗਾ ਜੀ ਕਹਿੰਦੇ ਨੇ ਕਿ ਮੂੰਹ ਕਾਲੇ ਤੇ ਨਿੰਦਕਾਂ ਤੇਰੇ ਸੱਚੇ ਦਰਬਾਰ ਕਹਿੰਦੇ ਦੁਬਿਦਾ ਦੇ ਵਿੱਚ ਪਏ ਮਨੁੱਖ ਜਿਹੜੇ ਆ ਜਿਹੜੇ ਬੰਦੇ ਇਹ ਦੁਬਿਦਾ 'ਚ ਪੈ ਜਾਂਦੇ ਆ ਛੱਡਾਂ ਕੇ ਨਾ ਛੱਡਾਂ ਇਧਰ ਜਾਵਾਂ ਉਧਰ ਜਾਵਾਂ ਦੋਵਾਂ ਬੀੜੀਆਂ ਦੇ ਵਿੱਚ ਜਿਹੜੇ ਸਵਾਰ ਹੁੰਦੇ ਆ ਉਹ ਡੁੱਬ ਜਾਂਦੇ ਆ ਕਹਿੰਦੇ ਤਾਂ ਆਪਾਂ ਇੱਕ ਰਸਤੇ ਤੇ ਪੈ ਜਾਾਂਗੇ ਨਾ ਆਪਾਂ ਸੱਚ ਦੇ ਮਾਰਗ ਤੇ ਜਾਂ ਕਿਤੇ ਵੀ ਆਪਾਂ ਜਾਣਾ ਵਾ ਤੇ ਸਾਡੀ ਡੈਸਟੀਨੇਸ਼ਨ ਦਾ ਸਾਨੂੰ ਪਤਾ ਕਿ ਅਸੀਂ ਪੁਰਾਣੀ ਜਗ੍ਹਾ ਤੇ ਜਾਣਾ ਹੈ ਉੱਥੇ ਜਾਣ ਵਾਸਤੇ ਸਾਨੂੰ ਕਿਹੜੇ ਸਾਧਨ ਦੀ ਲੋੜ ਹੈ ਅਸੀਂ ਉਹ ਸਾਧਨ ਨੂੰ ਵਰਤਣਾ ਤੇ ਜੇ ਅਸੀਂ ਸੋਚੀਏ ਕਿ ਅਸੀਂ ਆਪਣੇ ਦੁਬਧਾ ਦੇ ਵਿੱਚ ਪਈਏ ਉਹ ਇੱਕ ਚੰਗੇ ਪਾਸੇ ਜਾਈਏ ਕਿ ਮਾੜੇ ਪਾਸੇ ਜਾਈਏ ਤੇ ਫਿਰ ਉਹ ਜਿਹੜਾ ਕਿਸੇ ਪਾਸੇ ਨਹੀਂ ਜਾਇਆ ਜਾਂਦਾ ਇਸ ਕਰਕੇ ਇੱਕ ਦਵੰਨੇ ਜਿਹੜਾ ਲੱਗਣਾ ਜ਼ਰੂਰੀ ਹੈ ਚੰਗੇ ਬਣੇ ਲੱਗ ਜਾਣਗੇ ਤੇ ਚੰਗੇ ਬਣ ਜਾਗੇ ਮਾੜੇ ਬਣੇ ਲੱਗਾਂਗੇ ਤੇ ਮਾੜੇ ਬਣ ਜਾਾਂਗੇ ਇਹ ਸਾਡੀ ਸੋਚ ਤੇ ਡਿਪੈਂਡ ਕਰਦਾ ਤੇ ਗੁਰੂ ਸਾਹਿਬਾਨ ਦੀ ਬਾਣੀ ਸਾਨੂੰ ਮੇਸ਼ਾ ਚੰਗੇ ਬੰਨੇ ਲਾਉਂਦੀ ਆ ਉਹ ਸਾਨੂੰ ਪ੍ਰਮਾਤਮਾ ਨਾਲ ਜੋੜਦੀ ਆ ਸਾਡੇ ਜੀਵਨ ਨੂੰ ਸੋਨਾ ਬਣਾਉਂਦੀ ਆ ਤੇ ਸੋਭਾ ਬਣ ਮਿਲਦੀ ਆ ਥੋੜਾ ਕਰ ਲੋ ਥੋੜਾ ਕਮਾਲ ਹੋ ਪਰ ਆਪਣੀ ਰਾਮ ਦੀ ਜ਼ਿੰਦਗੀ ਬਤੀਤ ਕਰੋ ਇਸੇ ਵਿੱਚ ਹੀ ਸਕੂਨ ਆ ਬਾਕੀ ਜਿਹੜਾ ਵਾ ਜੇਕਰ ਅਸੀਂ ਕਹੀਏ ਕੋਈ ਸਾਡਾ ਮੁੱਲ ਪਾਉ ਸਾਡੇ ਗੁਣ ਗਾਊਗਾ ਉਹ ਸਾਡੇ ਮਨ ਦਾ ਵਹਿਮ ਆ ਕਿਸੇ ਨੇ ਕੁਝ ਨਹੀਂ ਦੇਣਾ ਕਰਦੇ ਬਾਹਰੇ ਦੀ ਵੀ ਜਿਹੜੇ ਆ ਉਹ ਜਿਹੜੀ ਥੋੜਾ ਜਿਹੀ ਸਿਫਤ ਹੁੰਦੀ ਉਹ ਬੰਦੇ ਦੀ ਬਾਹਰ ਦੇ ਸਾਰੇ ਉਹਨੂੰ ਜਿਹੜਾ ਫਟਕਾਰਾਂ ਹੀ ਪਾਉਂਦੇ ਆ ਕੋਈ ਕਿਸੇ ਦਾ ਕੁਝ ਨਹੀਂ ਕਰਦਾ ਇਸ ਕਰਕੇ ਮੇਰੇ ਜਾਂ ਚੰਗੇ ਰਸਤੇ ਤੇ ਪਈਏ ਔਰ ਬਾਣੀ ਪੜਦੇ ਰਹੀਏ ਗੁਰੂ ਦੇ ਨਾਲ ਜੁੜੇ ਰਹੀਏ ਗੁਰੂ ਨਹੀਂ ਸਾਡਾ ਸਵਾਰਨਾਵਾ ਜੇ ਸਾਡਾ ਮਨ ਨਹੀਂ ਨ ਸੁਖੀ ਤੇ ਫਿਰ ਸਾਡੇ ਪੈਸੇ ਕਮਾਉਣ ਦਾ ਵੀ ਕੋਈ ਫਾਇਦਾ ਨਹੀਂ ਕਿਉਂਕਿ ਮਨ ਦੀ ਖੁਸ਼ੀ ਵਾਸਤੇ ਹੀ ਬੰਦਾ ਜਿਹੜਾ ਵਾ ਉਹ ਕੰਮ ਕਰਦਾ ਤੇ ਮਨ ਜਿਹੜਾ ਵਾ ਉਹ ਪੈਸਿਆਂ ਦੇ ਨਾਲ ਕੁਝ ਨਹੀਂ ਹੋਣਾ ਉਹ ਬਹੁਤਾ ਤਾਂ ਦੌਲਤ ਨਾਲ ਕੁਝ ਨਹੀਂ ਹੋਣਾ ਠੀਕ ਹੈ ਗੁਜਾਰੀ ਜੋਗਾ ਆਪਣੇ ਜੋਗੀ ਜਿਹੜੀ ਮਿਹਨਤ ਜਿਹੜੀ ਕਮਾਈ ਕਰਨੀ ਚਾਹੀਦੀ ਆ ਬਾਕੀ ਲਿਖਿਆ ਕਿ ਮੂੰਹ ਕਾਲੇ ਤੇ ਨੰਨੇ ਦੁਕਾਨ ਤੇ ਸੱਚੇ ਦਰਬਾਰ ਗੁਰੂ ਦੇ ਦਰਬਾਰ ਵਿੱਚ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਦੇ ਮੂੰਹ ਜਿਹੜੇ ਆ ਕਾਲੇ ਹੁੰਦੇ ਆ ਕਹਿਣ ਤੋਂ ਭਾਵ ਹੈ ਕਿ ਉਹਨਾਂ ਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਔਰ ਉਹਨਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ ਔਰ ਉਹਨਾਂ ਦੀ ਤਰਸਨਾ ਕਦੇ ਨਹੀਂ ਲੈਂਦੀ ਹਰੀ ਦੇ ਸੱਚੇ ਦਰਬਾਰ ਵਿੱਚ ਉਹਨਾਂ ਦੇ ਦਕਾਨ ਦੇ ਮੂੰਹ ਕਾਲੇ ਹੁੰਦੇ ਆ ਜਿਵੇਂ ਆਪਾਂ ਸਮਾਜ ਦੇ ਵਿੱਚ ਕੋਈ ਬੰਦਾ ਗਲਤ ਕੰਮ ਕਰਦਾ ਜੇ ਪਹਿਲਾਂ ਜਿਹੜੇ ਲੋਕ ਸੀਗੇ ਨਾ ਉਹਨੂੰ ਉਹਦਾ ਮੂੰਹ ਕਾਲਾ ਕਰਕੇ ਉਹਨੂੰ ਪਿੰਡ ਵਿੱਚ ਘਮਾਉਂਦੇ ਸੀ ਕਿ ਇਹਨੂੰ ਸ਼ਰਮ ਆਵੇ ਉਹਦੀ ਥੋੜੀ ਜੀ ਇੱਕ ਉਜਵਲ ਕਰਨਾ ਇੱਕ ਉਹਦਾ ਸੋਹਣਾ ਮਨੁੱਖ ਇਹ ਤੇ ਇਹ ਰੰਗ ਦੀ ਗੱਲ ਨਹੀਂ ਹੈਗੀ ਰੰਗ ਭਾਵੇਂ ਕਾਲਾ ਹੋਵੇ ਭਾਵੇਂ ਕੋਰਾ ਹੋਵੇ ਕੋਈ ਗੱਲ ਨਹੀਂ ਜੇ ਕੰਮ ਸੋਹਣੇ ਹਨ ਫੇਰ ਹੀ ਸਾਡੇ ਮੁਖ ਸੋਨਾ ਵਾ ਸਾਡਾ ਜਿਹੜਾ ਵਾ ਨਾ ਚਿਹਰਾ ਤਾਂ ਹੀ ਸੋਹਣਾ ਲੱਗਣਾ ਜੇ ਸਾਡੇ ਕੰਮ ਸੋਹਣੇ ਆ ਇਹ ਸਾਡੇ ਕੰਮ ਬਾੜੇ ਹਨ ਤੇ ਫਿਰ ਭਾਵੇਂ ਜਿੰਨਾ ਮਰਜੀ ਸਾਬਣ ਲਾ ਲਾ ਕੇ ਮੂੰਹ ਧੋਈ ਜਾਈਏ ਜੋਨੀਆ ਮਰਜੀ ਕਰੀਮਾ ਲਾ ਲਾ ਕਿਲੇ ਸ਼ਿਕਾਈ ਜਾਈਏ ਉਹ ਸਾਡੇ ਜਿਹੜੀ ਲੋਕਾਂ ਨੂੰ ਪਤਾ ਹੀ ਹੁੰਦਾ ਕਰਤਾਰ ਕਿਦਾਂ ਦਾ ਕਰਤਾਰ ਜਿਹੜਾ ਉਹ ਚੰਗਾ ਹੋਣਾ ਚਾਹੀਦਾ ਚੰਗੇ ਕਰਤਾਰ ਦੇ ਲੋਕ ਜਿਹੜੇ ਆ ਨਾ ਜਿਹੜੇ ਚੰਗੇ ਕਰਮ ਕਰਦੇ ਆ ਉਹਨਾਂ ਦੇ ਮੁੱਖ ਸੋਹਣੇ ਹੁੰਦੀ ਉਹਨਾਂ ਹਰ ਥਾਂ ਆਦਰ ਸਤਕਾਰ ਮਿਲਦਾ ਉਹਨਾਂ ਨੂੰ ਇੱਜ਼ਤ ਮਿਲਦੀ ਮਾਣ ਮਿਲਦੀ ਵਡਿਆਈ ਮਿਲਦੀ ਸਾਰੇ ਉਹਨਾਂ ਨੂੰ ਚੰਗਾ ਸਮਝਦੇ ਆ ਕਿਉਂਕਿ ਉਹਨਾਂ ਨੇ ਚੰਗੇ ਕਰਮ ਕੀਤੇ ਉਹਨਾਂ ਨੂੰ ਸਾਰੇ ਜਿਹੜੇ ਆ ਆਉ ਭਗਤ ਕਰਦੇ ਉਹਨਾਂ ਦੀ ਇੱਜ਼ਤ ਕਰਦੇ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦਾ ਕਿਉਂਕਿ ਉਹ ਮਾੜਾ ਕੰਮ ਨਹੀਂ ਕੀਤਾ ਤੇ ਜਿਹੜੇ ਮੋਖ ਭਾਵੇਂ ਕੀ ਕੀ ਚੰਬੜੀ ਕਰਕੇ ਜਦ ਕਿਸੇ ਦਾ ਮਨੋ ਮੁਖ ਸੋਹਣਾ ਵਾ ਜਿੰਨਾ ਮਰਜੀ ਸੋਹਣਾ ਹੋਵੇ ਪਰ ਉਹਦੀਆਂ ਕਰਤੂਤਾ ਨਹੀਂ ਚੰਗੀਆਂ ਤੇ ਉਹਨੂੰ ਜਿਹੜਾ ਵਾ ਮਾਨ ਸਤਕਾਰ ਅਸੀਂ ਦਿਲੋਂ ਨਹੀਂ ਦਿੰਦੇ ਬੇਸ਼ੱਕ ਬਾਹਰ ਬਾਹਰ ਅਸੀਂ ਜਰੂਰ ਪੰ ਪਤੇ ਦੀ ਸਾਂਝ ਕਰ ਲਈਏ ਪਰ ਸਾਡਾ ਮਾਨ ਉਹਦੇ ਨਾਲ ਮਿਲਦਾ ਨਹੀਂ ਉਹ ਸਾਨੂੰ ਪਤਾ ਵਾ ਕਿ ਇਹ ਬੰਦਾ ਜਿਹੜਾ ਇਹ ਇਨਸਾਨ ਜਿਹੜਾ ਵਾ ਇਹ ਗਲਤੀਆ ਔਰ ਉਹਨੂੰ ਆਪਣੇ ਆਪ ਨੂੰ ਵੀ ਪਤਾ ਹੁੰਦਾ ਕਿ ਮੈਂ ਸਹੀ ਨਹੀਂ ਉਹ ਕਈ ਵਾਰੀ ਝੂਰ ਝੂਰ ਮਰਦਾ ਕਈ ਵਾਰੀ ਅੰਦਰੇ ਅੰਦਰ ਦੁਖੀ ਹੁੰਦਾ ਜਿਹੜਾ ਇਨਸਾਨ ਗਲਤ ਕੰਮ ਕਰਦਾ ਨਾ ਉਹਦੀ ਇੱਕ ਦਿਨ ਸਮਾਜ ਵਿੱਚ ਕੋਈ ਜਿੱਤੇ ਨਹੀਂ ਹੁੰਦੀ ਇਹ ਆਪਣੇ ਆਪ ਵਿੱਚ ਉਹਨੂੰ ਫਟਕਾਰਾਂ ਪੈਂਦੀ ਅੰਦਰੋਂ ਵੀ ਉਹਦੀ ਰੂਹ ਵੀ ਉਹਨੂੰ ਜਿਹੜੀ ਹੈ ਨਾ ਝੰਜੋੜਦੀ ਹੈ ਕਿ ਤੂੰ ਗਲਤ ਹੈਂ ਕਿਉਂਕਿ ਮਨ ਦੇ ਨਾਲ ਵੀ ਲੜਾਈ ਹੁੰਦੀ ਬੰਦੇ ਦੀ ਇਸ ਕਰਕੇ ਮਨ ਕੋਚ ਰੱਖਣ ਵਾਸਤੇ ਗੁਰੂ ਤੇ ਜਿਹੜੇ ਆ ਦਰਸਾਇਓ ਇਹ ਮਾਰਗ ਤੇ ਚੱਲਣ ਦੀ ਲੋੜਿਆ ਔਰ ਕਹਿੰਦੇ ਆ ਕਿ ਦੁਬਧਾਜ ਨਹੀਂ ਪੈਣਾ ਚਾਹੀਦਾ ਜੇ ਦੁਬਧਾਜ ਪਾਵਾਂਗੇ ਨਾ ਮਾਇਆ ਮਿਲਣੀ ਆਰਾਮ ਫਿਰ ਜਿਹੜਾ ਬੰਦਾ ਉਹ ਦੋਆ ਬੰਨਿਆ ਤੋ ਜਾਂਦਾ ਰਹਿੰਦਾ ਇਹੇ ਕੇ ਪਾਸੇ ਲੱਗਣਾ ਚਾਹੀਦਾ ਔਰ ਜਿਨੇ ਪਰਮਾਤਮਾ ਦਾ ਨਾਮ ਜਪ ਲਿਆ ਜਿਹੜਾ ਸੱਚੇ ਮਾਰਗ ਤੇ ਚੱਲੇ ਪਿਆ ਉਹਦਾ ਜਿਹੜਾ ਮੂੰਹ ਆ ਸੋਹਣਾ ਵਾ ਤੇ ਜਿਹੜਾ ਨਿੰਦਕਿਆ ਜਿਹੜਾ ਚੰਗਿਆਂ ਦੀ ਜਿਹੜੀ ਜਿਹੜੇ ਚੰਗੇ ਇਨਸਾਨ ਉਹਨਾਂ ਦੀ ਵੀ ਬਰਾਈ ਕਰਦਾ ਰਹਿੰਦਾ ਵਾ ਉਹਨਾਂ ਦੇ ਮੂੰਹ ਕਾਲੇ ਆ ਗੰਧੂ ਪਾਪ ਕੇ ਰੰਗ ਕਰਕੇ ਭਾਵੇਂ ਸੋਹਣੇ ਹੋਣ ਰੰਗ ਹੋ ਸਕਦਾ ਸਾਫ ਹੋਵੇ ਪਰ ਉਹਨਾਂ ਨੂੰ ਸੋਭਾ ਨਹੀਂ ਮਿਲਦੀ ਕਿ ਤੂੰ ਵੀ ਉਹਨਾਂ ਨੂੰ ਫਟਕਾਰਾਂ ਹੀ ਮਿਲਦੀਆਂ ਲਾਂਤਾਂ ਹੀ ਪੈਂਦੀਆਂ ਉਹਨਾਂ ਨੂੰ ਗੁਰੂ ਦੇ ਦਰਬਾਰ ਵਿੱਚ ਵੀ ਪੈਂਦੀਆਂ ਵਾ ਰੱਬੀ ਦਰਗਾਹ ਵਿੱਚ ਵੀ ਪੈਂਦੀਆਂ ਹਰ ਜਗ੍ਹਾ ਸਮਾਜ ਵਿੱਚ ਹੀ ਆਪਾਂ ਲਾ ਲਿਓ ਕਿਤੇ ਵੀ ਆਪਾਂ ਜੇ ਕੋਈ ਮਾੜਾ ਬੰਦਾ ਵਾ ਜਿਹੜਾ ਗਲਤ ਚੁਗਲੀ ਕਰਦਾ ਨਿੰਦਿਆ ਕਰਦਾ ਕਿਸੇ ਦੀ ਫਰੇਬੀ ਬੰਦਾ ਜਿਹੜਾ ਇਧਰ ਦੀ ਗੱਲ ਉਧਰ ਕਰਦੀ ਉਧਰ ਦੀ ਗੱਲ ਹੀ ਕਰਦੀ ਉਹਨੂੰ ਕੋਈ ਵਡਿਆਈ ਨਹੀਂ ਉਹਨੂੰ ਮਿਲਦੀ ਉਹ ਸਿਰਫ ਆਪਣੀ ਸਵਾਰਥ ਖਾਤਰ ਹੀ ਇਤਨਾ ਕਰਦਾ ਰਹਿੰਦਾ ਕਦੀ ਉਹਦੀ ਚੁਗਲੀ ਕਰਦੀ ਕਦੀ ਉਹਦੀ ਚੁਗਲੀ ਕਰਦੀ ਚੁਗਲੀਆਂ ਕਰਨਾ ਹੀ ਉਹਦਾ ਕੰਮ ਹੁੰਦਾ ਉਹਨੇ ਕਿਸੇ ਨਾ ਕਿਸੇ ਦੀ ਗੱਲ ਕਰਦੇ ਰਹਿਣਾ ਕਿ ਫਰਾਣਾ ਮਾੜਾ ਢੀਂਗੜਾ ਮਾੜਾ ਆਪਣੇ ਬਾਰੇ ਨੂੰ ਨਹੀਂ ਸੋਚਣਾ ਕਿ ਮੈਂ ਕਿਹੋ ਜਿਹਾ ਮੈਂ ਨਾ ਆਪਣੇ ਆਪ ਨੂੰ ਨੇ ਕਹਣਾ ਮੈਂ ਬਹੁਤ ਚੰਗਾ ਵਾ ਉਹਦੇ ਟਿੱਡ ਵਿੱਚ ਕਦੀ ਕੋਈ ਚੰਗੀ ਗੱਲ ਨਹੀਂ ਆਉਣੀ। ਉਹਨੇ ਆਪਣੇ ਆਪ ਨੂੰ ਚੰਗਾ ਬਣਾਉਣ ਲਈ ਦੂਜਿਆਂ ਦੀ ਨਿੰਦਿਆ ਕਰਨੀ। ਜਾਨਕੀ ਕੰਮ ਉਹਨੇ ਭਾਵੇਂ ਮਾੜੀ ਕਰੀ, ਕੰਮ ਉਹਨੇ ਚੰਗੇ ਨਹੀਂ ਕਰਨੀ। ਕੰਮ ਉਹਨੇ ਮਾੜੀ ਕਰਨੀ ਤੇ ਨਿੰਦਿਆ ਉਹਨੇ ਕਰੀ ਜਾਣੀ ਦੂਜਿਆਂ ਦੀ। ਕਿਉਂ ਮੈਂ ਜਿਹੜਾ ਵਾ ਰੋਟੀ ਉਹਦਾ ਕੰਮ ਹੀ ਹੋਉਂਦਾ ਕਿ ਮੈਂ ਝੂਠ ਬੋਲਾਂ ਵਾ ਤੋਂ ਵਾ ਦੀ ਨਿੰਦਿਆ ਕਰਨੀ ਕਿਸੇ ਦੀ। ਚੰਗੇ ਬੰਦੇ ਦੀ ਨਿੰਦਿਆ ਕਰੀ ਜਾਣੀ ਉਹਨੇ। ਆਪਣੇ ਆਪ ਨੂੰ ਵਧਾਈ ਜਾਣਾਂ ਦੂਜਿਆਂ ਨੂੰ ਨਿੰਦੀ ਜਾਣਾਂ। ਨਾਨਕ ਨਾਮ ਵੀ ਹੋਣਿਆ ਨਾ ਉਰਵਾਰ ਨਾ ਪਾਰਿਆ। ਏ ਨਾਨਕ ਨਾਮ ਤੋਂ ਸਕਣਿਆਂ ਨੂੰ ਨਾ ਇਸ ਲੋਗ ਵਿੱਚ ਤੇ ਨਾ ਪਰਲੋਗ ਵਿੱਚ ਕੋਈ ਢੋਈ ਮਿਲਦੀ ਹੈ ਉਹ ਕਿਹੇ ਜੋਗੇ ਨਹੀਂ ਰਹਿੰਦੇ ਕਿਹੇ ਬੰਨੇ ਜੋਗੇ ਨਹੀਂ ਰਹਿੰਦੇ ਉਹ ਡੁੱਬਦੇ ਆ ਦੁਨੀਆ ਵਿੱਚ ਡੁੱਬਦੇ ਆ ਉਹਨਾਂ ਨੂੰ ਕਹਿਣ ਤੋਂ ਭਾਵ ਇਹ ਹੈ ਕਿ ਇਹ ਭਵ ਸਾਗਰ ਸੰਸਾਰ ਹੈ ਉਹ ਕਦੀ ਵੀ ਪਾਰ ਨਹੀਂ ਲੱਗ ਸਕਦੇ ਕਿਉਂਕਿ ਪਾਰ ਲੱਗਣ ਵਾਸਤੇ ਆਪਾਂ ਜਿਵੇਂ ਕਲਾਸ ਦੇ ਵਿੱਚ ਪੜ੍ਹਦੇ ਆ ਨਾ ਮਿਹਨਤ ਕਰਾਂਗੇ ਪੜ੍ਹਾਈ ਕਰਾਂਗੇ ਫੇਰ ਹੀ ਪਾਸ ਹੋਵਾਂਗੇ ਮੰਨ ਲਓ ਕਿ ਜੇ ਆਪਾਂ ਇਮਤਿਹਾਨ ਪਾਸ ਕਰਨਾ ਨਾ ਜਿਹੜੇ ਵੱਡੇ ਵੱਡੇ ਟੈਸਟ ਹੁੰਦੇ ਆ ਜਾਂ ਸਕੂਲ ਛੋਟੇ ਸਕੂਲਾਂ ਦੀ ਵੀ ਜਿਹੜੇ ਹੁੰਦੇ ਆ ਜੇ ਸਾਨੂੰ ਅੱਖਰ ਨਹੀਂ ਆਉਂਦੇ ਸਾਨੂੰ ਉਹ ਸਾਨੂੰ ਕੁਝ ਆਉਂਦਾ ਨਹੀਂ ਅਸੀਂ ਪਾਸ ਨਹੀਂ ਹੋ ਸਕਦੇ ਜੇ ਕਿ ਇਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤੇ ਉਹ ਗੱਡੀ ਨਹੀਂ ਚਲਾ ਸਕਦਾ ਜੇ ਕਿ ਇਹਨੂੰ ਭਾਂਡੇ ਭਰੋਣੇ ਨਹੀਂ ਆਉਂਦੇ ਤੇ ਉਹ ਨਹੀਂ ਬਣਾ ਸਕਦਾ ਉਹ ਉਹ ਬਣਾ ਸਕਦਾ ਜਿਹਨੂੰ ਜਾਚ ਆ ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਸਿੱਖਣਾ ਪੈਂਦਾ ਇਸੇ ਤਰ੍ਹਾਂ ਹੀ ਇਹ ਸਿਰਫ ਅਗਧਾਰਨਾ ਦਿੱਤੀਆਂ ਆਪਾਂ ਐਗਜ਼ਾਮਪਲ ਵਰਤੀਆਂ ਤੇ ਜੇ ਨਾਮ ਦੀ ਆਪਾਂ ਕਮਾਈ ਨਹੀਂ ਨਾ ਕੀਤੀ ਸੱਚੇ ਮਾਰਗ ਤੇ ਨਹੀਂ ਚੱਲਦੇ ਨਾਮ ਨੂੰ ਪੜਦੇ ਨਹੀਂ ਗੁਰਬਾਣੀ ਨੂੰ ਪੜਦੇ ਨਹੀਂ ਗੁਰਬਾਣੀ ਦੇ ਅਮਲ ਨਹੀਂ ਕਰਦੇ ਚੰਗੇ ਕੰਮ ਨਹੀਂ ਕਰਦੇ ਤੇ ਫਿਰ ਅਸੀਂ ਕਦੀ ਵੀ ਚੰਗੇ ਮਨੁੱਖ ਨਹੀਂ ਬਣ ਸਕਦੇ ਸਾਨੂੰ ਕਦੀ ਵੀ ਸੋਭਾ ਨਹੀਂ ਮਿਲ ਸਕਦੀ ਫਿਰ ਅਸੀਂ ਗੁਰੂ ਦੇ ਦਰਗਾਹ ਵਿੱਚ ਮਾਨ ਨਹੀਂ ਪ੍ਰਾਪਤ ਕਰ ਸਕਦੇ ਸੋ ਇੰਨੀਆਂ ਕੀ ਆਪਾਂ ਪੰਕਤੀਆਂ ਦੀ ਵਿਚਾਰ ਕਰਕੇ ਇੱਥੇ ਹੀ ਆਪਾਂ ਜਿਹੜੀ ਕਥਾ ਦੀ ਸਮਾਪਤੀ ਕਰਦੇ ਹਾਂ ਔਰ ਵਿਚਾਰਾਂ ਕਰਦੇ ਹਾਂ ਦਾਸ ਕੋਲੋਂ ਏਕ ਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਕਿਉਂਕਿ ਅਣਜਾਣ ਬੱਚੇ ਆ ਗੁਰੂ ਦੀ ਬਾਣੀ ਬਹੁਤ ਵੱਡੀ ਆ ਔਰ ਇਹ ਜਿੰਨਾ ਸਮੁੰਦਰ ਹੈ ਆਏ ਜਿੰਨੇ ਆਪਾਂ ਇਹਨੂੰ ਵਿਚੇ ਡੁਬਕੀਆਂ ਲਾਵਾਂਗੇ ਉਹਨੇ ਆਪਾਂ ਨੂੰ ਮੋਤੀ ਲੱਭਣੀਆਂ ਯਾਨੀ ਕਿ ਉਹਨੇ ਹੀ ਇਹਦੇ ਵਾਦੋ-ਵਾਦਾ ਪਾਉਨ ਦਾ ਫਾਇਦਾ ਵਾ ਗੁਰਬਾਣੀ ਸਾਡੇ ਫਾਇਦੇ ਲਈ ਲਿਖੀ ਗਈ ਹੈ ਸਾਡੇ ਨੁਕਸਾਨ ਲਈ ਨਹੀਂ ਲਿਖੀ ਗਈ ਸਾਨੂੰ ਚੰਗਾ ਬਣਾਉਣ ਲਈ ਲਿਖੀ ਗਈ ਹੈ ਸਾਡਾ ਮਨ ਕਿਉਂ ਕਰਲਾਉਂਦਾ ਕਿਉਂ ਤੜਫਦਾ ਕਿਉਂਕਿ ਅਸੀਂ ਮਨ ਦੇ ਮਗਰ ਲੱਗ ਜਾਨੇ ਆ ਜੇ ਚੰਗਾ ਹੋ ਗਿਆ ਫਿਰ ਕੋਸ਼ ਜੇ ਮਾੜਾ ਹੋ ਗਿਆ ਫਿਰ ਉਹਨੇ ਆ ਪਰ ਗੁਰਬਾਣੀ ਮਨ ਨੂੰ ਸਮਝਾਉਂਦੀ ਆ ਕਿ ਇਹ ਤੇ ਤੇਰਾ ਕੁਝ ਨਹੀਂ ਹੈਗਾ ਤੂੰ ਜੋ ਕੁਝ ਕਰਦਾ ਪਿਆ ਨਾ ਕਿਸੇ ਨੂੰ ਗਲਤ ਕਹਿ ਕੇ ਆਪਣੇ ਆਪ ਨੂੰ ਤੂੰ ਚੰਗਾ ਕਹਿ ਕੇ ਤੇ ਨੰਬਰ ਬਣਾਉਣਾ ਕਈ ਵਾਰੀ ਠੀਕ ਆ ਕਿ ਤੈਨੂੰ ਕੁਝ ਟਾਈਮ ਲਈ ਇਹ ਤੈਨੂੰ ਫਾਇਦਾ ਮਿਲ ਜੂਗਾ ਪਰ ਤੈਨੂੰ ਬਾਅਦ ਦੇ ਵਿੱਚ ਤੇ ਲੋਕਾਂ ਨੂੰ ਜਦੋਂ ਪਤਾ ਲੱਗ ਜਾਂਦਾ ਨਾ ਕਿ ਤੂੰ ਕਿਹੋ ਜਿਹਾ ਕਰਦਾਰ ਦਾ ਮਾਲਕ ਐ ਫਿਰ ਤੈਨੂੰ ਫਟਕਾਰਾਂ ਹੀ ਪੈਂਦੀਆਂ ਤੇਰੀ ਕੋਈ ਸੋਭਾ ਨਹੀਂ ਕਰਦਾ ਇਸ ਕਰਕੇ ਗੁਰੂ ਪਿਆਰਿਓ ਚੰਗੇ ਇਨਸਾਨ ਬਣੀਏ ਗੁਰੂ ਸਿੱਖ ਬਣੀਏ ਗੁਰਦੇ ਸਿੱਖ ਬਣ ਕੇ ਆਪ ਜਿਵੇਂ ਹੋਰੇ ਨਾਮ ਜੇ ਪਾਵੇ ਜਿਹੜਾ ਆਪ ਵੀ ਜਿਵੇਂ ਦਾ ਦੂਜਿਆਂ ਨੂੰ ਨਾਮ ਜੇ ਪਾਉਂਦਾ ਵਾ ਔਰ ਚੰਗੇ ਕਰਮ ਕਰਦਾ ਵਾ ਉਹਨਾਂ ਸਾਰੀ ਦੁਨੀਆ ਦੇ ਉੱਤੇ ਜਿਹੜਾ ਵਾ ਸੋਹਣਾ ਲੱਗਦਾ ਵਾ ਔਰ ਸਾਰੇ ਉਹਦੀ ਵਡਿਆਈ ਵੀ ਕਰਦੇ ਹੁਣ ਜੇ ਚੰਗੇ ਕਰਮ ਕਰਾਂਗੇ ਸਾਧੂ ਜਨਾਂ ਦੀ ਸੰਗਤ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਾਂਗੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਅਮਲ ਕਰਾਂਗੇ ਅਸੀਂ ਦੁਨਿਆਵੀ ਮੋਹ ਲਾਲਚ ਦੇ ਉੱਪਰ ਉੱਟ ਕੇ ਇਧਰ ਉਧਰ ਭੱਜਣ ਦੀ ਬਜਾਏ ਨਾਮ ਨਾਲ ਚੇਤ ਜੋੜਾਂਗੇ ਤੇ ਸਾਡਾ ਮਨ ਜਰੂਰ ਠੀਕ ਹੋਏਗਾ ਖੁਸ਼ ਹੋਏਗਾ ਨਹੀਂ ਤੇ ਫਿਰ ਜਿਹੜਾ ਟਿਕਦਾ ਨਹੀਂ ਮਨ ਭਟਕਿਆ ਹੋਇਆ ਮਨ ਜਿਹੜਾ ਨਾ ਉਹ ਫਿਰ ਸੁੱਖ ਨਹੀਂ ਲੈਂਦਾ ਉਰੋਂਦਾ ਕਰ ਲਾਉਂਦਾ ਕਿਉਂਕਿ ਚੀਜ਼ ਜਿਹੜੀ ਕਦੀ ਆ ਜਾਂਦੀ ਕਦੀ ਨਹੀਂ ਮਿਲਦੀ ਕਦੀ ਮਿਲ ਜਾਂਦੀ ਹੈ ਉਹ ਫਿਰ ਕੋਈ ਨਹੀਂ ਹੁੰਦਾ ਮੰਨ ਲਓ ਕੋਈ ਚੀਜ਼ ਮਿਲ ਗਈ ਖੁਸ਼ ਹੋ ਗਿਆ ਅਗਲੇ ਨਾਂ ਦਿੱਤੀ ਕੋਈ ਚੀਜ਼ ਆਪਾਂ ਨੂੰ ਨਾ ਕਰਤੀ ਕਿਸੇ ਵੀ ਚੀਜ਼ ਤੋਂ ਸਾਡਾ ਉਹ ਤੋਂ ਮੋਹ ਭੰਗ ਹੋ ਜਾਣਾ ਇਸ ਕਰਕੇ ਸਾਨੂੰ ਕਿਸੇ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ ਕੋਈ ਉਮੀਦ ਨਾ ਰੱਖੋ ਕਿਸੇ ਤੋਂ ਮਨੁੱਖੀ ਟੇਕ ਬਿਰਤੀ ਸਭ ਜਾਣ ਦੇਨੇ ਕੋ ਏਕੀ ਭਗਵਾਨ ਮਨੁੱਖ ਦੀ ਜਿਹੜੀ ਨਾ ਟੇਕ ਉਹ ਨਾ ਲਾਓ ਉਹ ਬਿਰਤੀ ਜਾਣੋ ਪਤਾ ਨਹੀਂ ਉਹਨੇ ਆਪਣੀ ਮੰਗ ਪੂਰੀ ਕਰਨੀ ਕਿ ਨਹੀਂ ਕਰਨੀ ਸੋ ਪਰਸੈਂਟ ਦੇ ਵਿੱਚੋਂ 90% ਲੋਕ ਨਹੀਂ ਕਰਦੇ। ਤੇ ਇਸ ਕਰਕੇ ਜਾਂ ਜਿੰਨਾ ਚਿਰ ਤੱਕ ਆਪਣੀ ਆਖੇ ਲੱਗੀ ਜਾਂਦਾ ਆਪ ਨੂੰ ਚੰਗਾ ਲੱਗਦਾ। ਜਦੋਂ ਨਹੀਂ ਲੱਗਦਾ ਫਿਰ ਆਪਾਂ ਉਹਨੂੰ ਮਾੜਾ ਕਹਿੰਨੇ ਆ। ਜਿੰਨਾ ਚਿਰ ਤੱਕ ਆਪਾਂ ਨੂੰ ਕੋਈ ਮਤਲਬ ਦਿੰਦਾ ਸਾਨੂੰ ਬੜਾ ਵਧੀਆ ਲੱਗਦਾ। ਜਦੋਂ ਉਹਨੇ ਮਾੜਾ ਜਨਾ ਕਰਤੀ ਅਹੀਂ ਉਹਨੂੰ ਮਾੜਾ ਕਹਿੰਦੇ ਆਪਾਂ। ਇਸ ਕਰਕੇ ਭਗਵਾਨ ਤੇ ਟੇਕਰ ਕਹਿੰਦੇ ਜਿਹਨੇ ਸਦਾ ਦਿੰਦੇ ਰਹਿਣਾ। ਦਿੰਦਾ ਦੇ ਲੈਂਦੇ ਤੱਕ ਪੰਜ ਯੁਗਾਂ ਜਗੰਤਰ ਖਾਈ ਖਾਈ। ਉਸ ਪਰਮਾਤਮਾ ਦੀ ਵਿਸ਼ਵਾਸ ਰੱਖੀ ਜਿਨੇ ਸਾਨੂੰ ਸੋਹਣਾ ਸਰੀਰ ਦਿੱਤਾ ਵਾ। ਸੋਹਣੇ ਅੰਗ ਪੈਰ ਦਿੱਤੇ ਐ ਸੋਹਣਾ ਪਰਿਵਾਰ ਦਿੱਤਾ ਸਭ ਕੁਝ ਦਿੱਤਾ ਵ ਇਸ ਕਰਕੇ ਸੰਤੋਖ ਚ ਰਹੀਏ ਨਾਮ ਵਿੱਚ ਸੰਤੋਖ ਸੁਹਾਗਾ ਕਿ ਨਾਮ ਦਾ ਜਿਹੜਾ ਬੀਜ ਬੀਜੀਏ ਤੇ ਸੰਤੋਖ ਦਾ ਸੁਹਾਗਾ ਫੇਰੀਏ ਤੇ ਉਹ ਜਿਹੜਾ ਵਾ ਨਾ ਸਭ ਤੋਂ ਵਧੀਆ ਵਾ ਸੰਤੋਖ ਤੇ ਨਾਮ ਜਿਹੜਾ ਵਾ ਨਾਮ ਜਪ ਦੇ ਰਹੀਏ ਸੰਤੋਖ ਦਾ ਸੁਹਾਗਾ ਬੀਜ ਕੇ ਉਹ ਫਸਲ ਕਾਈਏ ਫਸਲ ਤੋਂ ਪਾਵੇ ਹੋਈ ਆ ਕਿ ਕਿਰਤ ਕਮਾਈ ਜਿਹੜੀ ਆ ਉਹ ਵਰਤੀਏ ਫਿਰ ਸਾਨੂੰ ਆਨੰਦ ਮਿਲੇਗਾ ਤੇ ਕਿਸੇ ਦਾ ਮਾੜਾ ਨਾ ਕਹੀਏ ਨਾ ਕਿਸੇ ਨੂੰ ਮਾੜਾ ਬੋਲੀਏ ਨਾ ਕਿਸੇ ਦੀ ਨਿੰਦਿਆ ਹੀ ਕਰੀਏ ਜੋ ਕੋਈ ਕਰਦਾ ਕਰੀ ਜਾਂਦੇ ਉਸ ਬਸ ਉਹਪਾ ਕਰਕੇ ਆਪਣਾ ਟਾਈਮ ਕੱਢੋ ਇਹ ਨੀਅ ਕਬੈੰਦੀਆਂ ਪ੍ਰਵਾਨ ਕਰਨੀਆਂ ਗੁਰੂ ਮਹਾਰਾਜ ਸੱਤੇ ਪਾਤਸ਼ਾਹ ਜੀ ਦਾ ਆ ਨਾਲ ਜਿਹੜਾ ਵਾ ਜਿੱਤ ਜਿਹੜਾ ਜੋੜ ਕੇ ਰੱਖੀਏ ਔਰ ਇਸ ਤੋਂ ਅੱਗੇ ਜਿਹੜੀ ਆਪਾਂ ਵਿਚਾਰਾਂ ਜਿਹੜੀਆਂ ਵਾ ਕਥਾ ਵਿਚਾਰਾਂ ਆਪ ਜੀ ਦੇ ਨਾਲ ਅਗਲੇ ਪਾਗ ਵਿੱਚ ਕਰਾਂਗੇ ਸੁਪਾਉ ਫਤੇ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਨਾਮ ਵਾਹਿਗੁਰੂ ਸਤਨਾਮ ਜੀ